ਜਿਉਂ-ਜਿਉਂ ਪਾਣੀ ਦਾ ਪੱਧਰ ਘਟਦਾ ਜਾ ਰਿਹਾ ਹੈ, ਜ਼ਮੀਨ ਥੋੜ੍ਹੀ ਕੰਮ ਕਰਨ ਲਾਇਕ ਹੋ ਰਹੀ ਹੈ, ਭਾਵੇਂ ਇਹ ਤਾਂ ਜ਼ਰੂਰ ਮੰਨ ਲੈਂਦੇ ਹਾਂ ਕਿ ਵਾਹੀ ਲਾਇਕ ਅਜੇ ਨਹੀਂ ਹੋ ਸਕਦੀ, ਅਜੇ ਉਸ ਜ਼ਮੀਨ 'ਤੇ ਕੁਝ ਨਹੀਂ ਹੋ ਸਕਦਾ, ਪਰ ਹੌਲੀ-ਹੌਲੀ ਕਰਕੇ ਜਿਵੇਂ-ਜਿਵੇਂ ਜ਼ਮੀਨ ਠੀਕ ਹੋ ਰਹੀ ਹੈ ਜਾਂ ਕਿਤੇ-ਕਿਤੇ ਜਿੱਥੇ ਕਿਸਾਨ ਅਜੇ ਵੀ ਖੇਤੀ ਕਰ ਸਕਦੇ ਨੇ ਆਪਣੇ ਖੇਤਾਂ ਦੇ ਵਿੱਚ, ਕਿਸਾਨਾਂ ਨੂੰ ਹੁਣ ਇਹ ਪ੍ਰੋਬਲਮ ਆ ਰਹੀ ਹੈ ਕਿ ਉਹਨਾਂ ਨੂੰ ਖਾਦ ਜਿਹੜੀ ਆ ਉਹ ਬੜੀ ਮਹਿੰਗੀ ਮਿਲ ਰਹੀ ਹੈ ਜਾਂ ਕਈ ਵਾਰੀ ਮਿਲ ਹੀ ਨਹੀਂ ਰਹੀ। ਇਸੇ ਚੀਜ਼ ਦਾ ਨੋਟਿਸ ਲੈਂਦਿਆਂ ਹੋਇਆਂ ਅਜਨਾਲੇ ਖੇਤਰ ਦੇ ਵਿੱਚ kuldeep singh dhaliwal ਨੇ ਦੌਰਾ ਕੀਤਾ ਹੈ ਉਹਨਾਂ ਦੁਕਾਨਾਂ ਦਾ, ਉਸ ਮਾਰਕੀਟ ਦਾ ਜਿੱਥੇ ਕਿਸਾਨਾਂ ਦਾ ਰੋਜ਼ ਦਾ ਆਉਣ ਜਾਣਾ ਹੈ ਜਾਂ ਜਿੱਥੋਂ ਕਿਸਾਨ ਜਿਹੜੇ ਨੇ ਉਹ ਖਾਦ ਚੱਕਦੇ ਨੇ ਜਾਂ ਆਪਣੇ ਰੋਜ਼ਮੱਰਾ ਦੇ ਕੰਮਕਾਰ ਦੇ ਲਈ ਜੋ ਲੋੜੀਂਦੀਆਂ ਚੀਜ਼ਾਂ ਨੇ ਉਹ ਚੱਕਦੇ ਨੇ। ਔਰ ਉੱਥੇ ਜਾ ਕੇ kuldeep singh dhaliwal ਨੇ ਸਿੱਧੀ Warning ਦਿੱਤੀ ਹੈ ਕਿ ਜੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਤੇ ਦੁਕਾਨ ਸੀਲ ਕਰ ਦਿੱਤੀ ਜਾਵੇਗੀ, ਬੰਦ ਕਰ ਦਿੱਤੀ ਜਾਵੇਗੀ ਔਰ ਇਸ ਤੋਂ ਵੱਧ ਸਿੱਧੀ Warning ਸ਼ਾਇਦ ਕੁਝ ਨਹੀਂ ਹੋ ਸਕਦੀ। kuldeep singh dhaliwal ਜਦ ਦੇ ਹੜ੍ਹ ਆਏ ਨੇ ਉਦੋਂ ਦੇ ਕਿਸਾਨਾਂ ਦੇ ਵਿੱਚ ਵੱਧ ਚੜ੍ਹ ਕੇ ਵਿਚਰਦੇ ਨਜ਼ਰ ਆ ਰਹੇ ਹੈ ਔਰ ਇਹ ਉਹਨਾਂ ਦੀ ਪਰਸਨਲ ਛਵੀ ਵਾਸਤੇ, ਪਾਰਟੀ ਵਾਸਤੇ ਬਹੁਤ ਬਿਹਤਰ ਗੱਲ ਹੈ, ਪਰ ਸਭ ਤੋਂ ਵੱਡੀ ਗੱਲ ਕਿ ਕਿਸਾਨਾਂ ਵਾਸਤੇ ਬਹੁਤ ਚੰਗੀ ਗੱਲ ਹੈ। ਕਿਸਾਨਾਂ ਵਾਸਤੇ ਉਹਨਾਂ ਦਾ ਨੁਮਾਇੰਦਾ ਉਹਨਾਂ ਦੇ ਵਿੱਚ ਵਿਚਰਦਾ ਪਿਆ ਇੱਕ ਬਹੁਤ ਚੰਗੀ ਗੱਲ ਹੈ। ਪਰ kuldeep singh dhaliwal ਨੇ ਦੁਕਾਨਦਾਰਾਂ ਨੂੰ ਕੀ ਧਮਕੀ ਦਿੱਤੀ ਹੈ ਔਰ ਕਿਉਂ ਦਿੱਤੀ ਹੈ, ਅਸਲ ਕਾਰਨ ਕੀ ਹੈ ਉਹਦਾ, ਆਓ ਇਸ ਵੀਡੀਓ ਦੇ ਵਿੱਚ ਜਿੱਥੇ kuldeep singh dhaliwal ਦੁਕਾਨਦਾਰਾਂ ਨਾਲ ਗੱਲ ਕਰਦੇ ਪਏ ਆ ਉਹਦੇ ਵਿੱਚ ਸੁਣਦੇ ਹਾਂ।
ਸਰ ਕੀ ਨਾਂ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸ਼ੁਭ ਤੇ ਬਾਊ ਜੀ ਨਾਮ ਫਕੀਰ ਚੰਦ, ਜਿਹੜੇ ਦੁਕਾਨ ਦੇ ਮਾਲਕ ਜੀ।
ਸ਼ੁਭ। ਫਕੀਰ ਚੰਦ ਜੀ। ਸ਼ੁਭ ਜੀ, ਗੱਲ ਇਹ ਜੇ ਕਿ ਸਾਡੇ ਕੋਲ ਆਈਆਂ ਜੇ ਸ਼ਿਕਾਇਤਾਂ, ਮੈਂ ਤਾਂ ਆਪ ਆਇਆ ਜਿੱਥੇ ਹੜ੍ਹ ਆਏ ਆ, ਆਪਾਂ ਨਜਾਇਜ਼ ਫਾਇਦਾ ਉਠਾ ਰਹੇ ਲੋਕਾਂ ਦਾ, ਡਾਇਆ ਖਾਦ ਮਹਿੰਗੀ ਦੇ ਰਹੇ ਆ ਔਰ ਧੱਕੇ ਨਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਰਹੇ। ਅੱਜ ਮੈਂ ਐਗਰੀਕਲਚਰ ਅਫਸਰ ਨੂੰ ਨਾਲ ਲੈ ਕੇ ਆਇਆ, ਤਹਿਸੀਲਦਾਰ ਨੂੰ ਨਾਲ ਲੈ ਕੇ ਆਇਆ। ਸਰ ਜੀ, ਜੇ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੀਲ ਹੋ ਜਾਏਗੀ ਜੀ। ਮੈਂ ਤੁਹਾਨੂੰ ਅੱਜ ਹੱਥ ਜੋੜਨ ਆਇਆ ਜੀ।
ਮੈਂ ਕਦੀ ਹੱਥ
ਹਾਂ, ਬਸ ਇਹ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਣੀ ਜੀ।
ਉਹ ਇੱਕ ਬਾਊ ਜੀ ਨੇ ਉਹ ਲਿਖਵਾਇਆ ਸੀ।
ਪਲੀਜ਼। ਹਾਂ, ਤੁਸੀਂ ਸਰ, ਮੈਂ ਤੁਹਾਡੇ ਅਗਾੜੀ ਹੱਥ ਜੋੜ ਕੇ ਕਹਿੰਦਾ ਕਿ ਯਾਰ ਕਿਸਾਨ ਦੀ ਅੱਗੇ ਬੜੀ ਬੁਰੀ ਹਾਲਤ ਹੈ।
ਹਾਂ, ਕੋਈ ਗੱਲ ਨਹੀਂ।
ਆਪਾਂ ਯਾਰ ਕਿਸਾਨ ਵਿਚਾਰਾ ਜੱਟ ਤੇ ਹੜ੍ਹਾਂ ਨਾਲ ਪੀੜਤ ਅੱਗੇ ਹੋ ਗਿਆ, ਆਪਾਂ ਮਗਰੋਂ ਉਹਨਾਂ ਨੂੰ ਖਾਦਾਂ ਮਹਿੰਗੀਆਂ ਦੇ ਰਹੇ, ਨਾਲ ਉਹਨਾਂ ਨੂੰ ਦੂਜਾ ਸਮਾਨ ਵੀ ਦੇ ਰਹੇ, 2-2 ਹਜ਼ਾਰ ਦੀ ਬੋਰੀ ਯਾਰ ਕਿੱਡੀ।
ਅਸੀਂ ਤਾਂ ਸੇਵਾ ਹੈਲਪ ਕਰਦੇ
ਨਹੀਂ ਸਰ, ਬਸ ਅੱਜ ਤੋਂ ਬਾਅਦ।
ਠੀਕ ਹੈ ਜੀ।
ਸਰ ਜੀ, ਹੁਣ ਮੈਂ ਤੁਹਾਨੂੰ ਕਾਲ ਕਰੂੰਗਾ।
ਅਸੀਂ ਤਾਂ ਸਭ ਤੋਂ ਫਾਇਦਾ।
ਸਰ ਜੀ, ਮੈਂ ਤੁਹਾਨੂੰ ਕਾਲ ਕਰਕੇ ਦੱਸ ਦੂੰ ਜਦੋਂ ਮੈਨੂੰ ਕਿਸੇ ਕਿਸਾਨ ਨੇ ਕਾਲ ਕੀਤੀ। ਲੌਕ ਕਰ ਦਿਓ ਉਸੇ ਵੇਲੇ 2 ਮਿੰਟ 'ਚ ਦੁਕਾਨ। ਹਾਂ, ਬਹੁਤ ਸਾਰੇ ਕਿਸਾਨਾਂ ਨੇ ਪਿਛਲੇ 2-3 ਦਿਨ ਤੋਂ ਕੰਪਲੇਂਟ ਕੀਤੀ ਹੈ ਕਿ ਸਾਨੂੰ ਜਿਹੜਾ ਹੜ੍ਹ ਪੀੜਤ ਕਿਸਾਨਾਂ ਨੇ, ਅੱਜ ਵੀ ਸਾਡੇ ਮੰਤਰੀ ਸਾਹਿਬ ਆਏ ਤਾਂ ਉਦੋਂ ਵੀ ਇੱਕ ਕਿਸਾਨ ਨੇ ਕਿਹਾ ਜੀ ਕਿ ਸਾਨੂੰ ਡਾਇਆ ਖਾਦ ਜਿਹੜੀ ਮਹਿੰਗੀ ਦਿੱਤੀ ਜਾ ਰਹੀ ਹੈ ਤੇ ਦਿੰਦੇ ਦੀ ਜੇ ਦਿੰਦੇ ਆ ਮਹਿੰਗੀ ਦਿੰਦੇ ਆ ਤੇ ਨਾਲ ਸਾਨੂੰ ਪ੍ਰਾਈਵੇਟ ਕੰਪਨੀਆਂ ਦਾ ਮਾਲ ਚੁਕਾਉਂਦੇ ਆ। ਮੈਂ ਕਿਉਂਕਿ ਆਪਣਾ ਸ਼ਹਿਰ ਹੈ ਅਜਨਾਲਾ, ਮੈਂ ਦੁਕਾਨਦਾਰਾਂ ਨੂੰ ਬੇਨਤੀ ਕਰਨ ਆਇਆ ਸੀਗਾ ਜਿਹੜੇ ਬੰਦੇ ਖਾਦ ਤੇ ਦਵਾਈਆਂ ਵੇਚਦੇ ਆ, ਭਈ ਜੇ ਤੁਸੀਂ ਅੱਜ ਤੋਂ ਬਾਅਦ ਕਿਸੇ ਨੇ ਵੀ ਡਾਇਆ ਖਾਦ ਮਹਿੰਗੀ ਵੇਚੀ ਜਾਂ ਡਾਇਆ ਖਾਦ ਦੇ ਨਾਲ ਕੋਈ ਪ੍ਰਾਈਵੇਟ ਕੰਪਨੀਆਂ ਦਾ ਸਮਾਨ ਧੱਕੇ ਨਾਲ ਕਿਸਾਨਾਂ ਨੂੰ ਦਿੱਤਾ ਤੇ ਸਰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ। ਮੈਂ ਆਪਣੇ ਬਲਾਕ ਐਗਰੀਕਲਚਰ ਅਫਸਰ ਸਾਹਿਬ ਨੂੰ ਨਾਲ ਲੈ ਕੇ ਆਇਆ, ਤਹਿਸੀਲਦਾਰ ਸਾਹਿਬ ਨੂੰ ਨਾਲ ਲੈ ਕੇ ਆਇਆ। ਜਿਹੜਾ ਵੀ ਬੰਦਾ ਸਰ ਇਸ ਟਾਈਮ ਦੇ ਉੱਤੇ, ਸਾਨੂੰ ਸਭ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਡਾ ਕਿਸਾਨ ਵਿਚਾਰਾ ਉਹ ਹੜ੍ਹ ਪੀੜਤ ਆ, ਬਹੁਤ ਮਜਬੂਰੀ ਹੈ ਉਹਦੀ, ਆਪਾਂ ਜਦ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਹਾਂ। ਇਸ ਕਰਕੇ ਅੱਜ ਮੈਂ ਪਹਿਲੇ ਦਿਨ ਤੇ ਇਹਨਾਂ ਦੇ ਅਗਾੜੀ ਹੱਥ ਹੀ ਜੋੜੇ ਆ ਤੇ ਦੂਜੀ ਵਾਰ ਹੁਣ ਕਾਨੂੰਨ ਆਪਣੀ ਕਾਰਵਾਈ ਕਰੂਗਾ। ਜਦੋਂ ਸਾਨੂੰ ਪਤਾ ਲੱਗ ਗਿਆ, ਮੈਨੂੰ ਕਿਸੇ ਕਿਸਾਨ ਨੇ ਕਾਲ ਕਰਤੀ ਕਿ ਸਾਨੂੰ ਡਾਇਆ ਜਿਹੜੀ 2000 ਦੀ ਮਿਲਦੀ ਹੈ, 1800 ਦੀ ਮਿਲਦੀ ਹੈ, ਤੇ ਮੈਂ ਉਸੇ ਵੇਲੇ ਉਹਦੇ ਖਿਲਾਫ ਕਾਰਵਾਈ ਕਰ।
ਲੱਗਦਾ ਨਹੀਂ ਇਸ ਦੁੱਖ ਦੀ ਘੜੀ ਸਗੋਂ ਸੇਵਾ ਕਰਨ ਦੀ ਜ਼ਰੂਰਤ ਹੈ, ਪਰ ਸੇਵਾ ਕਰਨ
ਸਾਰੇ ਬੜੇ ਬੰਦੇ, ਮੈਂ ਕੀ ਸ਼ਬਦ ਇਹਨਾਂ ਲਈ, ਉਹ ਚਿੱਟਾ ਲਹੂ ਹੋ ਗਿਆ ਇਹਨਾਂ ਦਾ, ਦੂਜਾ ਲਹੂ ਨਹੀਂਗਾ। ਔਰ ਹੜ੍ਹ ਪੀੜਤਾਂ ਦੇ ਨਾਲ ਜਿਹੜਾ ਇਦਾਂ ਕਰੂਗਾ, ਇਹਨਾਂ ਦੇ ਬੱਚਿਆਂ ਦੇ ਅਗਾੜੀ ਇਹ ਚੀਜ਼ਾਂ ਆ ਜਾਣੀਆਂ। ਤੁਸੀਂ ਕਿਸਾਨਾਂ ਨਾਲ ਇਦਾਂ ਕਰ ਰਹੇ ਹੋ, ਅੰਨਦਾਤੇ ਨਾਲ ਇਦਾਂ ਕਰ ਰਹੇ ਹੋ। ਅੰਨਦਾਤਾ ਇਸ ਵੇਲੇ ਦੁਖੀ ਆ, ਤੁਸੀਂ ਯਾਰ ਅੰਨਦਾਤੇ ਨੂੰ ਖਾਦਾਂ ਮਹਿੰਗੀਆਂ ਦੇ ਰਹੇ ਹੋ। ਇਹ ਤੇ ਆਪਣੇ ਆਪ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ। ਸੋ ਅੱਜ ਕਿਉਂਕਿ ਆਪਣੇ ਸ਼ਹਿਰ ਦੇ ਵਾਸੀ ਨੇ, ਅੱਜ ਤੇ ਹੱਥ ਜੋੜੇ ਆ, ਪਰ ਮੁੜ ਕੇ ਨਹੀਂ ਜੋੜਾਂਗੇ। ਮੁੜ ਕੇ ਕਾਨੂੰਨ ਆਪਣਾ ਕੰਮ ਕਰੂਗਾ, ਕਾਨੂੰਨ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗਾ ਔਰ ਇਹਨਾਂ ਦੀਆਂ ਦੁਕਾਨਾਂ ਬੰਦ ਕਰਾਵਾਂਗੇ, ਸੀਲ ਕਰ ਦਾਂਗੇ। ਜੇ ਕਿਸੇ ਕਿਸਾਨ ਦੇ ਨਾਲ, ਕਿਸੇ ਵੀ ਜ਼ਿਮੀਂਦਾਰ ਦੇ ਨਾਲ ਇਹਨਾਂ ਨੇ ਖਾਦ ਮਹਿੰਗੀ ਵੇਚੀ ਤੇ ਇਹਨਾਂ ਦੇ ਖਿਲਾਫ ਕਾਰਵਾਈ।